ਜਸ਼ਨ ਹੈ। ਹੁਣ ਵੇਖਾਂਗੇ ਜਾਫੀ ਤਿਆਰ, ਚਾਰੋਂ ਤਿਆਰ। ਉਹ ਸਾਹਮਣੇ ਮੁੰਡਾ ਸਰਪੰਚ, ਸਰਪੰਚ, ਸਰਪੰਚ ਖੁੱਡਾ ਲਈ ਸ਼ੇਰ।
ਓ ਸਰਪੰਚ ਬੱਲੇ ਬੱਲੇ ਕਰਵਾ ਗਿਆ, ਸਰਪੰਚ ਬੱਲੇ ਬੱਲੇ ਕਰਵਾ ਗਿਆ। ਉਧਰ ਰੂਬਰ ਰੰਗੀ ਰਾਜ ਇੰਟਰਨੈਸ਼ਨਲ ਪੱਧਰ ਦਾ ਪਹਿਲਵਾਨ ਹੈ। ਉਧਰ ਗੱਗੂ ਸਾਡਾ ਵੀਰ ਤੇ ਨਾਲ ਰਾਜੂ ਸਾਡੇ ਵੀਰਾਂ ਵੱਲੋਂ ਮਾਨ ਸਨਮਾਨ ਕੀਤਾ ਜਾਣਾ ਦੁਨੀਆ ਦੇ ਵੱਡੇ ਮੱਲ ਦਾ। ਲਾ ਭੋਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਇਹ ਭੋਲਾ ਇਹ ਮੈਦਾਨ ਵਿੱਚ ਅੰਕ ਜੋੜ ਗਿਆ ਆਪਣੀ ਟੀਮ ਦੇ ਲਈ। ਚੱਲ ਵੀ ਜਵਾਨਾ, ਪਾ ਫਿਰ ਕਬੱਡੀ ਖੇਡ ਮੈਦਾਨ ਵਿੱਚ। ਆਹ ਦੇਖਾਂਗੇ ਖੇਡ ਮੈਦਾਨ ਵਿੱਚ ਪਈ ਹੋਈ ਕਬੱਡੀ ਆ ਕਿ ਲਲਹੇੜੀ ਦੀਆਂ ਖੇਡਾਂ ਪੈਣਗੀਆਂ, ਰੇਡਾਂ ਲੱਗਣਗੇ ਜੱਫੇ, ਲੋਕਾਂ ਨੇ ਆਉਣਾ, ਇਕੱਠ ਵਧਾਉਣਾ, ਸ਼ੇਰ ਮੈਦਾਨ 'ਚ ਗੱਜਣਗੇ ਕਿ ਫੇਰ ਗਰਾਊਂਡਾਂ ਵਿੱਚ ਮੇਲੇ ਭੋਲੂ ਏਦਾਂ ਹੀ ਲੱਗਣਗੇ।
ਕਿ ਫੇਰ ਗਰਾਊਂਡਾਂ ਵਿੱਚ ਮੇਲੇ ਭੋਲੂ ਏਦਾਂ ਹੀ ਲੱਗਣਗੇ। ਭੋਲੂ ਢਾਲ ਮਾਜਰੇ ਵਾਲਾ ਵੀ ਐਨ ਕਹਿੰਦੇ ਗੱਲਾਂ ਠੋਕ ਠੋਕ ਕੇ ਲਿਖਦਾ ਹੈ। ਲਓ ਸਾਹਮਣੇ ਜਸ਼ਨ ਆਲਮਗੀਰੀਆ ਪਾਰਿਆ ਰੇਡ। ਉਹ ਭਲਵਾਨੀ ਦੀਆਂ ਜੁੱਸਾ, ਬੱਲੇ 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 ਬੱਲੇ। ਉਹ ਲਲਹੇੜੀ ਵਾਲੇ ਦੇ ਸਵਾਲ ਆਉਂਦਾ ਇੱਕ ਵਾਰੀ। ਤਾੜੀਆਂ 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 ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ, ਤਾੜੀਆਂ ਜ਼ੋਰਦਾਰ ਮਾਰ ਦਿਓ। ਐਨ ਕਹਿੰਦੇ ਮੁੰਡੇ ਨੇ ਸਵਾਦ ਹੀ ਕਰ ਦਿੱਤਾ। ਪੈਂਦੀ ਰੇਡ ਤੇ ਰੱਬੋ ਵਾਲਾ ਵੀਰ ਗੱਲ ਕਰਦਾ।
ਉਹ ਪੈਂਦੀ ਹੋਈ ਰੇਡ ਖੇਡ ਮੈਦਾਨ ਵਿੱਚ, ਇੱਕ ਇੱਕ ਰੇਡ ਤੇ ਇੱਕ ਇੱਕ ਜੱਫੇ ਦਾ। ਲੈ ਵੀ ਗੱਗੂ ਬਾਈ, ਨਜ਼ਾਰਾ ਵੱਖਰਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਭੋਲਾ ਧਨੌਰੀ, ਮਣੀ ਧਨੌਰੀ ਤੇ ਗੱਬਰ ਧਨੌਰੀ, ਜਸ਼ਨ ਆਲਮਗੀਰ ਤੇ ਜਸ਼ਨ ਕੱਕੜਵਾਲ, ਇਹ ਸਾਡੇ ਵੀਰਾਂ।
ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ। ਅੱਜ ਅਸੀਂ ਲਲਹੇੜੀ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਕਿ ਦੂਜਾ ਸ਼ਾਨਦਾਰ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿਹੜਾ ਕਿ ਬਾਬਾ ਨਾਥ ਸਪੋਰਟਸ ਕਲੱਬ ਵੱਲੋਂ ਕਰਾਇਆ ਜਾ ਰਿਹਾ। ਉਹਨਾਂ ਦੇ ਮੈਂਬਰ ਸਾਡੇ ਕੋਲ ਨੇ। ਅੱਜ ਕਰੋਨਾ ਦੀ ਕਾਲੀ ਹਨੇਰੀ ਦੇ ਬਾਅਦ ਇੱਕ ਚਾਨਣ ਮਨਾਰੇ ਵਾਂਗ ਇਹ ਟੂਰਨਾਮੈਂਟ ਹੈ, ਜਿਹਨੇ ਕਿ ਪਬਲਿਕ ਨੂੰ ਇੱਕ ਮੌਕਾ ਦਿੱਤਾ। ਉਹ ਗੱਲ ਕਰਦੇ ਹਾਂ ਮੈਂਬਰ ਸਾਹਿਬਾਨਾਂ ਦੇ ਨਾਲ ਕਿ ਕਿੰਨੇ ਸਮੇਂ ਬਾਅਦ ਇਹ ਟੂਰਨਾਮੈਂਟ ਕਿਉਂ ਡਿਲੇਡ ਹੋਇਆ, ਕਿਸ ਕਾਰਨ ਹੋਇਆ ਤੇ ਅੱਜ ਜਿਹੜਾ ਟੂਰਨਾਮੈਂਟ ਹੈ ਦੀ ਰੂਪਰੇਖਾ ਕੀ ਹੈ। ਪਹਿਲਾਂ ਤਾਂ ਸਰ ਸਤਿ ਸ੍ਰੀ ਅਕਾਲ ਸਾਡੇ ਚੈਨਲ ਤੇ ਜੀ।
ਹਾਂਜੀ, ਇਹ ਜਿਹੜਾ ਕਰੋਨਾ ਦਾ ਪਹਿਲਾਂ ਚੱਲਿਆ ਦੌਰ, ਉਹ ਸਾਰੀ ਦੁਨੀਆ ਦੇ ਉੱਤੇ ਹੀ ਸੀ, ਮਹਾਮਾਰੀ ਸੀ। ਉਹਦੇ ਨਾਲ ਸਹਿਯੋਗ ਦਿੰਦੇ ਹੋਏ ਸਾਨੂੰ ਇਹ ਪੋਸਟਪੋਨ ਕਰਨਾ ਪਿਆ ਤੇ ਦੋ ਤਿੰਨ ਵਾਰੀ ਡਿਲੇ ਹੋਇਆ ਤੇ ਹੁਣ ਜੋ ਕਿਸਾਨਾਂ ਦਾ ਸੰਘਰਸ਼ ਚੱਲਦਾ ਚੱਲ ਰਿਹਾ ਸੀਗਾ, ਅਸੀਂ ਦਿਲੋਂ ਕਿਸਾਨਾਂ ਦੇ ਨਾਲ ਹੈ, ਪਰ ਸਾਡੀ ਮਜਬੂਰੀ ਸੀ ਜੋ ਸਾਨੂੰ ਇਹਨਾਂ ਡੇਟਾਂ ਦੇ ਵਿੱਚ ਕਰਾਉਣਾ ਪਿਆ, ਕਿਉਂਕਿ ਪਹਿਲਾਂ ਅਸੀਂ ਦੋ ਵਾਰ ਇਹਨੂੰ ਲੇਟ ਕਰ ਚੁੱਕੇ ਸੀਗੇ। ਇਸ ਕਰਕੇ ਅਸੀਂ ਅੱਜ ਕਰਾ ਰਹੇ ਹਾਂ। ਇੱਕ ਸਾਲ ਬਾਅਦ ਇਹ ਸਾਡਾ ਪਹਿਲਾ ਦੂਜਾ ਟੂਰਨਾਮੈਂਟ ਕਰਾ ਰਹੇ ਸੀ ਦੂਜੇ ਦੂਜੇ ਸਾਲ ਲਈ। ਧੰਨਵਾਦ।
Thank you ਜੀ। ਸਾਡੇ ਨਾਲ ਸਾਬਕਾ ਮਿਊਨਸੀਪਲ ਕਾਉਂਸਲਰ ਵੀ ਖੜੇ ਨੇ, ਕਾਲਾ ਗੁਰਮੇਲ ਸਿੰਘ ਕਾਲਾ ਜੀ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕਾਲਾ ਜੀ, ਜਾਣਦੇ ਹਾਂ ਤੁਹਾਡੀ ਜਿਹੜੀ ਛਵੀ ਹੈ, ਇੱਕ ਸਪੋਰਟਸ ਲਵਰ, ਇੱਕ ਜੋ ਖੇਡਾਂ ਨੂੰ ਪਿਆਰ ਕਰਨ ਵਾਲਾ ਇਨਸਾਨ ਹੁੰਦਾ, ਉਸ ਰੂਪ ਦੇ ਵਿੱਚ ਵੀ ਬਹੁਤ ਪ੍ਰਮੋਟ ਹੈ। ਤਾਂ ਅੱਜ ਜਿਹੜਾ ਸ਼ਾਨਦਾਰ ਟੂਰਨਾਮੈਂਟ ਲਲਹੇੜੀ ਦੀ ਪਵਿੱਤਰ ਧਰਤੀ ਤੇ ਹੋਣ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ, ਸਾਡੇ ਆਪਣੇ ਬੱਚੇ ਇਕੱਠੇ ਹੋ ਕੇ ਅੱਜ ਇਹ ਟੂਰਨਾਮੈਂਟ ਕਰਾ ਰਹੇ ਆ, ਸਾਨੂੰ ਬੜੀ ਖੁਸ਼ੀ ਆ। ਚਲੋ ਕੁਛ ਲੇਟ ਹੋਏ, ਕੁਛ ਕਿਸਾਨਾਂ ਦਾ ਸੰਘਰਸ਼, ਅਸੀਂ ਆਪ ਵੀ ਕਿਸਾਨ ਆ, ਇਸ ਕਰਕੇ ਅਸੀਂ ਦੋ ਵਾਰ ਇਹਨੂੰ ਡਿਲੇ ਕੀਤਾ। ਫਿਰ ਆਖਰ ਸਾਨੂੰ ਡੇਟ ਦਿੱਤੀ ਹੋਈ ਸੀ ਵੀ ਵਾਰ-ਵਾਰ ਡਿਲੇ ਕਰਦੇ ਚੰਗੇ ਨਹੀਂ ਸੀ ਲੱਗਦੇ, ਸਾਨੂੰ ਇਸ ਕਰਕੇ ਕਰਾਉਣਾ ਪਿਆ। ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਮੇਲੇ ਇਦਾਂ ਹੀ ਲੱਗਦੇ ਰਹਿਣਗੇ, ਹਰ ਸਾਲ ਹੁੰਦਾ ਰਹੂਗਾ, ਸਾਰਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣਗੇ। ਸਾਨੂੰ ਐਤਕੀਂ ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਇਆ, ਗਾਹਾਂ ਨੂੰ ਇਹਨੂੰ ਵਧਾ ਕੇ ਹੀ ਕਰਾਂਗੇ, ਘਟਣ ਨਹੀਂ ਦਿੰਦੇ। ਤੇ ਸਾਰੇ ਸਤਿਕਾਰਯੋਗ ਮੇਰੇ ਨੌਜਵਾਨ ਸਾਥੀ, ਸਾਰਾ ਸਪੋਰਟਸ ਕਲੱਬ ਸਾਡਾ ਚੜ੍ਹਦੀ ਕਲਾ ਰਹੇ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਮੈਂਬਰ ਸਾਹਿਬਾਨ ਵੀ ਨੇ। ਸਰ, ਆਪਾਂ ਦੇਖਿਆ ਵਾ ਕਿ ਹਾਲਾਤ ਨੇ ਜਿਹੜੇ ਬੜੇ ਬਦ ਤੋਂ ਬਦਤਰ ਹੋਏ ਕਿ ਇਨਸਾਨ ਨੂੰ ਘਰਾਂ ਚੋਂ ਨਿਕਲਣਾ ਵੀ ਬਿਲਕੁਲ ਖਤਮ ਹੀ ਹੋ ਗਿਆ ਸੀ, ਬਟ ਹੁਣ ਦੁਬਾਰਾ ਇਹ ਚੀਜ਼ ਰੀਅਰੇਂਜ ਹੋਣ ਲੱਗੀ ਆ। ਬਹੁਤ ਵਧੀਆ ਤੁਹਾਡਾ ਉਪਰਾਲਾ, ਕਿਉਂਕਿ ਜਿਹੜੇ ਖਿਡਾਰੀ ਨੇ ਇਹਨਾਂ ਨੂੰ ਮੋਟੀਵੇਟ ਵੀ ਕਰਨਾ, ਪ੍ਰਮੋਟ ਵੀ ਕਰਨਾ ਤੇ ਆਪਣੀ ਜਿਹੜੀ ਮਾਂ ਖੇਡ ਹੈ ਕਬੱਡੀ, ਇਹਨੂੰ ਵੀ ਆਪਾਂ ਜਾਗਰੂਕ ਰੱਖਣਾ। ਤਾਂ ਜਿਹੜਾ ਬਹੁਤ ਪਿਆਰਾ ਟੂਰਨਾਮੈਂਟ, ਬਹੁਤ ਪਿਆਰਾ ਆਯੋਜਨ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ, ਪਾਰਟੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਟੂਰਨਾਮੈਂਟ ਹੋਇਆ, ਚੱਲ ਰਿਹਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਅੱਗੇ ਤੋਂ ਹੋਰ ਵੀ ਲੋਕ ਸਾਨੂੰ ਸਪੋਰਟ ਕਰਨ, ਵੀ ਅਸੀਂ ਟੂਰਨਾਮੈਂਟ ਅੱਗੇ ਤੋਂ ਅੱਗੇ ਕਰਵਾਈਏ ਅਤੇ ਲੋਕਾਂ ਨੂੰ, ਬੱਚਿਆਂ ਨੂੰ, ਮੁੰਡਿਆਂ ਨੂੰ ਸੇਧ ਮਿਲੇ ਵੀ ਨਸ਼ਿਆਂ ਤੋਂ ਦੂਰ ਰਹਿਣ, ਵੀ ਇਹ ਚੀਜ਼ਾਂ ਨੂੰ ਖੇਡ ਨੂੰ ਅਪਣਾਉਣ।
Thank you sir, ਬਹੁਤ ਵਧੀਆ। ਸਾਰੇ ਜਿਹੜੇ ਕਲੱਬ ਦੇ ਮੈਂਬਰ ਸਾਹਿਬਾਨਾਂ ਦਾ ਇੱਕ ਏਜੰਡਾ ਬੈ ਕਿ ਸਾਡਾ ਕੰਮ ਹੈ ਖੇਡ ਨੂੰ ਪ੍ਰਮੋਟ ਕਰਨਾ। ਹਾਲਾਤ ਸੀ ਮਾੜੇ ਸੀ, ਗੁਜ਼ਰ ਗਏ, ਹੋਰ ਵੀ ਆਉਣਗੇ ਤਾਂ ਅਸੀਂ ਫੇਰ ਪਹਿਲਾਂ ਵਾਂਗੂ ਛਾਤੀ ਢਾਹ ਕੇ ਉਹਨਾਂ ਨਾਲ ਬੈਠੇ ਹਾਂ। ਅਸੀਂ ਵੀ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦੀ ਪਵਿੱਤਰ ਖੇਡ ਹੈ, ਮਾਂ ਖੇਡ ਹੈ ਕਬੱਡੀ, ਇਹ ਇਦਾਂ ਹੀ ਮੇਲੇ ਛਿੰਝਾਂ ਲੱਗਦੇ ਰਹਿਣ ਤਾਂ ਕਿ ਆਪਾਂ ਸਾਰੇ ਇੰਜੋਏ ਕਰ ਸਕੀਏ। ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ। Thank you.
Hello, ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਚੀਮਾ ਕਲਾਂ ਦਾ ਮੈਚ ਇਹਨਾਂ ਬਾਬਾ ਸਨਮੁਖ ਦਾਸ ਕਲੱਬ ਮਾਨੂਪੁਰ, ਮਨਸੁਖ ਦਾਸ ਮਾਨੂਪੁਰ। ਹਰਪ੍ਰੀਤ ਸਿੰਘ ਜੀ ਆਲੂ ਵਾਲੀ, ਸਾਡਾ ਵੀਰ ਤੇ ਸਾਡਾ ਵੀਰ ਵਿੱਕੀ ਵਡੇਰ, ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਖੇਡ ਮੇਲੇ ਦੀ ਇੰਟਰਵਿਊ ਸਾਡੇ ਭਰਾਵਾਂ ਦੀ ਲਿੱਤੀ ਹੈ। ਔਰ ਕੱਲ੍ਹ ਨੂੰ ਚੈਨਲ ਦੇ ਉੱਤੇ ਵੀ ਆਪਾਂ ਦੇਖਾਂਗੇ। ਹੈਲੋ, ਬਹੁਤ ਹੀ ਵਧੀਆ ਜਿਹੜਾ ਮੈਚ ਸ਼ੁਰੂ ਹੋ ਚੁੱਕਿਆ ਹੈ, ਚੀਮਾ ਕਲਾਂ ਤੇ ਬਾਬਾ।